ਮੇਰੇ ਵੀਰੋ ਤੇ ਭਰਾਵੋ ਤੇ ਮੇਰੀਓ ਭੈਣੋ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਾਰਿਆਂ ਨوں ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣ ਲੱਗੀ ਆਂ ਦੋਵਾਂ ਜੀਆਂ ਦੀ। ਦੋਵਾਂ ਜੀਆਂ ਦੀ ਕਿੰਨਾ ਕੁ ਪਿਆਰ ਆ ਦੋਵਾਂ ਜੀਆਂ ਦੇ ਵਿੱਚ। ਸਭ ਬਹਾਨੇ ਈ ਨੇਂ, ਸਭ ਦੁਨੀਆ ਤੇ ਮਤਲਬੀ ਐ, ਕੋਈ ਨਹੀਂ ਕਿਸੇ ਦਾ। ਕੋਈ ਦੋਵੇਂ ਜੀ ਹਨ ਤੇ اوہناں ਦਾ ਨਿਆਣਾ ਹੈ ਨਹੀਂ ਸੀ। اوہناں ਦਾ ਨਿਆਣਾ ਹੈ ਨਹੀਂ ਤੇ اوہ ਕਹਿਣ ਲੱਗੇ ਭਈ ਅਸੀਂ, ਜੇ ਜਨਾਨੀ ਕਹਿਣ ਲੱਗੀ ਵੀ ਜੇ ਤੈਨੂੰ ਕੁਛ ਹੋ ਜਾਏ ਤੇ ਮੈਂ ਸਵਾਮੀ ਜੀ, ਮੈਂ ਤੁਹਾਡੇ ਨਾਲ ਈ ਮਰ ਜਾਣਾ। ਤੇ اوਹ ਕਹਿਣ ਲੱਗਾ ਵੀ ਜੇ ਤੈਨੂੰ ਕੁਛ ਹੋ ਜਾਏ ਤੇ ਮੈਂ ਤੇਰੇ ਨਾਲ ਈ ਮਰ ਜਾਣਾ, ਮੈਂ ਸਤੀ ਚੜ੍ਹ ਜਾਣਾ ਤੇਰੇ ਨਾਲ ਈ। ਪਹਿਲੇ ਜ਼ਮਾਨੇ 'ਚ ਬਾਬੇ ਨਾਨਕ ਤੋਂ ਪਹਿਲੋਂ ਲੋਕੀ ਬੰਦਾ ਮਰ ਜਾਂਦਾ ਸੀ ਨਾ, ਤੇ ਬੁੱਢੀ ਜੀਂਦੀ ਨوں ਨਾਲ ਸਤੀ ਚਾੜ੍ਹ دیندے ਹਨ। ਤੇ ایہہ فیر ਬਾਬੇ ਨਾਨਕ ਨੇ ਆਣ ਕੇ ਆਖਿਆ ਸੀ ਵੀ ایہہ کم نہیں کرنا، ਜਨਾਨੀ ਮਗਰ ਹੋਵੇ ਤੇ ਘਰ ਬਾਰ ਤਾਂ ਸਾਂਭ ਲੈਂਦੀ ਐ ਨਾ, ਬੱਚੇ ਸਾਂਭ ਲੈਂਦੀ ਐ। اوہ وی کوئی دوویں ਜੀ ਹਨ ਤੇ اوہ آپو چ اوہناں نے ਪ੍ਰੰਦ ਕਰ لیا وی جے ਜਨਾਨੀ ਮਰੇ ਤੇ ਬੰਦਾ ਕਹਿਣ ਲੱਗਾ میں تیرے نال ਮਰ ਜਾਣਾ اے، تے ਜੇ ਬੰਦਾ ਮਰੇ ਤੇ ਜਨਾਨੀ ਕਹਿਣ ਲੱਗੀ ਮੈਂ ਤੇਰੇ ਨਾਲ ਮਰ ਜਾਣਾ اے۔ ਚਲੋ، ਬੈਠਿਆਂ ਬੈਠਿਆਂ اوہناں نے ایہہ کم کر لیا، ਕਹਾਣੀ ਕਰ لئی، ਧੀ ਪੁੱਤ ਹੈ ਨਹੀਂ کوئی وی اوہناں دا۔ اوہ ਜਨਾਨੀ اک دن آہندی اے بھئی تسیں سوامی جی ساگ لیا دیو، سیال تے مک چلیا تے آپاں ساگ کھانا اے۔ آہندا میں ہنے ای لیا دینا ساگ تینوں۔ آہندا میں ساگ لیا دینا۔ اوہ ساگ لین گیا تے ساگ لے کے آ گیا۔ ساگ لیایا تے آہندی اے بھئی تسیں، اودوں پہلوں لوکی باتھو پاؤندے ہوندے ہن ساگ 'ਚ، ہن تے پالک پاؤندے نیں نا، پہلوں باتھو پاؤندے ہوندے ہن۔ آہندی اے وی باتھو نہیں نال لیاندا۔ آہندا میں اوہ وی لے آؤنا، باتھو وی لے آؤنا۔ اوہ باتھو وی لے آیا تے آہندی اے، تھوڑا جیہا آٹا لے آؤ نا سوامی جی جوار دا، تے آپاں سویرے جوار دی روٹی دے نال ساگ بناواں گے۔ آہندا ٹھیک اے۔ تے بڑے پیار محبت نال اوہ رہن ڈئے ہن، جھوٹھ جھاٹھ ای۔ مردا کون ای کسے دے نال۔ اوہنے کیتا، شاماں پئیاں، بندے نے سوچیا وی اینا مینوں وشواس دین ڈئی اے وی میں تے تیرے نال ای مر جانا۔ اوہنوں رشتے دار وی کہن لگے وی توں اینا وشواس کرنا جنانی تے، تے کوئی مردے کسے دے نال؟ اوہنے بندے نے نا تکالاں پئیاں تے ساہ گھٹ لیا اپنا۔ ساہ گھٹ لیا بئی میں مر گیا واں۔ اوہ بڈھی سوچن لگی بئی ایہہ تے مر گیا اے، ایہہ تے مر گیا اے تے ہن میں رونا نہیں اجے ایہنوں۔ جے میں رون لگی تے لوکاں اکٹھیاں ہو جانا اے۔
تے ਲੋਕਾਂ ਇਕੱਠਿਆਂ ਹੋ ਜਾਣਾ ਤੇ ਮੁੜ ਕੇ ਮੈਂ ਤੇ ਕੱਲੀ ਆਂ, ਤੇ ਹੋ ਸਕਦਾ ਮੈਨੂੰ ਕੋਈ ਮੇਰਾ ਰਿਸ਼ਤੇਦਾਰ ਲੈ ਜਾਏ, ਤੇ ਚਾਹੇ ਰਿਸ਼ਤੇਦਾਰ ਮੇਰੇ ਕੋਲ ਕੋਈ ਰਹਿ ਪਏ ਮੈਨੂੰ ਕੱਲੀ ਵੇਖ ਕੇ, ਤੇ ਜਿਹੜਾ ਸਾਗ ਲਿਆਂਦਾ ਮੇਰੇ ਪਤੀ ਨੇ, ਪਰਮੇਸ਼ਰ ਨੇ, اوہ ਤੇ ਮੈਂ ਕਦੋਂ ਖਾਵਾਂਗੀ? ਮੇਰਾ ਸਵਾਮੀ ਲਿਆਂਦਾ ਸਾਗ ਜਿਹੜਾ, ਇਹ ਮੈਂ ਕਦੋਂ ਖਾਵਾਂਗੀ? ਮੈਨੂੰ ਤੇ ਸਾਗ ਹੁਣ ਮਿਲਣਾ ਈ ਨਹੀਂ। ਪਹਿਲੇ ਲੋਕੀ ਜਿਹੜੇ ਹਨ ਸਾਲ ਸਾਲ ਪੂਰਾ ਸੋਗ ਕਰਦੇ ਹੁੰਦੇ ਹਨ ਮਰੇ ਦਾ, ਪੂਰਾ ਸਾਲ ਬੁੱਢੀਆਂ ਤੜਕਾ ਨਹੀਂ ਲਾਉਂਦੀਆਂ ਹੁੰਦੀਆਂ। ਆਂਹਦੀ, ਮੈਨੂੰ ਤੇ ਹੁਣ ਸਾਲ ਫੇਰ ਆਉਂਦੇ ਸਿਆਲ ਨੂੰ ਕਿਤੇ ਸਾਗ ਆਇਆ ਜੇ ਮਿਲਿਆ, ਤੇ ਹੁਣ ਤੇ ਮਿਲਣਾ ਨਹੀਂ ਗਾ। ਇਹ ਤੇ ਮਰ ਗਿਆ, ਜਿਹੜਾ ਮਰਨਾ ਸੀ ਉਹ ਤੇ ਮਰ ਗਿਆ ਹੁਣ। ਤੇ ਮੈਂ ਸਾਗ ਰਿੰਨ੍ਹ ਕੇ ਖਾ ਲਾਂ ਤੇ ਫੇਰ ਈ ਰੋਵਾਂਗੀ ਇਹਨੂੰ। ਉਹਨੇ ਕੀਤਾ, ਸਾਗ ਰਿੰਨ੍ਹ ਲਿਆ, ਰਿੰਨ੍ਹ ਕੇ ਸਾਗ ਚੰਗੀ ਤਰ੍ਹਾਂ ਘੋਟਿਆ ਘਾਟ ਕੇ ਤੇ ਰੋਟੀ ਜਵਾਰ ਦੀ ਆਂਹਦੀ ਏ ਪਕਾ ਕੇ ਤੇ ਖਾ ਲਾਂ। ਰੋਟੀ ਵੀ ਪਕਾਈ ਜਵਾਰ ਦੀ ਤੇ ਉਹ ਵੀ ਖਾ ਲਈ। ਖਾ ਕੇ ਤੇ ਆਂਹਦੀ ਐ ਬਈ ਹੁਣ ਰੋਵਾਂ ਜੇ ਰਾਤ ਤੇ ਠੰਡ ਦੀ ਬਹਾਰ ਐ ਤੇ ਲੋਕਾਂ ਨੇ ਇਕੱਠਿਆਂ ਹੋ ਕੇ ਆ ਜਾਣਾ ਤੇ ਲੀੜਾ ਕੱਪੜਾ ਮੈਨੂੰ ਕੱਢਣਾ ਪੈਣਾ ਤੇ ਮੇਰੇ ਖਰਾਬ ਹੋ ਜਾਣੇ ਨੇ ਤੇ ਦਿਨ ਚੜ੍ਹੇ ਨਾਲ ਈ ਰੋਣ ਲੱਗਾਂਗੀ। ਮੁੜ ਕੇ ਬੈਠੀ ਬੈਠੀ ਆਂਹਦੀ ਐ ਵੀ ਮੈਂ ਨਾ ਇੱਕ ਦਿਨ ਮੇਰਾ ਭਰਾ ਆਇਆ ਸੀ ਤੇ ਉਹ ਮੈਨੂੰ ਸੇਵੀਆਂ ਦੇ ਗਿਆ ਸੀ ਤੇ ਨਾਲੇ ਸ਼ੱਕਰ ਦੇ ਗਿਆ ਸੀ। ਆਂਹਦਾ ਸੀ, ਭੈਣ, ਸੇਵੀਆਂ ਸ਼ੱਕਰ ਬਣਾ ਕੇ ਖਾਵੀਂ ਤੂੰ। ਤੇ ਹੋਏ ਨਾ ਤੇ ਮੈਂ ਸੇਵੀਆਂ ਵੀ ਨਾ ਥੋੜ੍ਹੀਆਂ ਜਿਹੀਆਂ ਰਿੰਨ੍ਹ ਕੇ ਖਾ ਲਾਂ। ਇਹ ਤੇ ਹੁਣ ਮਰ ਗਿਆ ਜਿਹੜਾ ਮਰਨਾ ਸੀ, ਤੇ ਇਹਨੇ ਤੇ ਭੌਂ ਕੇ ਆਉਣਾ ਨਹੀਂ, ਤੇ ਮੈਨੂੰ ਇਹਨਾਂ ਨੇ ਲੋਕਾਂ ਨੇ, ਮੇਰੇ ਰਿਸ਼ਤੇਦਾਰਾਂ ਨੇ ਨਾਲ ਲੈ ਜਾਣਾ, ਜਾਂ ਮੇਰੇ ਕੋਲ ਈ ਕਿਸੇ ਨੇ ਹੁਣ ਭਾਕੇ ਰਹਿ ਪੈਣਾ। ਤੇ ਉਹਨੇ ਕੀਤਾ, ਸੇਵੀਆਂ ਵੀ ਰਿੰਨ੍ਹ ਲਈਆਂ ਤੇ ਸ਼ੱਕਰ ਪਾ ਕੇ ਖਾ ਲਈਆਂ। ਖਾ ਲਈਆਂ ਤੇ ਦਿਨ ਚੜ੍ਹਿਆ। ਦਿਨ ਚੜ੍ਹਿਆ ਤੇ ਰੋਣ ਲੱਗੀ। ਰੋਣ ਲੱਗੀ ਤੇ ਲੋਕੀ ਹੋ ਗਏ ਇਕੱਠੇ। ਲੋਕੀ ਇਕੱਠੇ ਹੋ ਗਏ ਤੇ ਆ ਗਏ, ਰਿਸ਼ਤੇਦਾਰ ਵੀ ਆ ਗਏ ਤੇ ਲੋਕੀ ਵੀ ਆ ਗਏ। ਤੇ ਮੁੜ ਕੇ ਉਹਨੂੰ ਜਦੋਂ ਹੋਇਆ ਟਾਈਮ ਨਵ੍ਹਾਲਣ ਨਵ੍ਹੂਲਣ ਦਾ ਤੇ ਅੰਦਰੋਂ ਕੱਢਣ ਲੱਗੇ ਉਹਨੂੰ। ਕੱਢਣ ਲੱਗੇ ਤੇ ਬੰਦੇ ਨੇ ਨਾ ਜਾਣ ਕੇ ਨਾ ਮਾੜੀ ਜਿਹੀ ਲੱਤ ਢਿੱਲੀ ਕਰਕੇ ਨਾ ਤੇ ਬੂਹੇ ਨਾਲ ਅੜਾ ਤੀ। ਅੜਾ ਤੀ ਉਹਨੇ ਲੱਤ ਤੇ ਆਖਣ ਲੱਗੇ, ਉੱਥੇ ਈ ਮੰਜੀ ਡਾਹ ਤੀ ਉਹਨਾਂ ਬੂਹੇ ਦੇ ਵਿੱਚ ਈ, ਭਈ ਲੱਤ ਅੜੀ ਤੇ ਚੰਗੀ ਨਹੀਂ ਹੁੰਦੀ ਬੂਹੇ ਨਾਲ, ਤੇ ਲਿਆਓ ਬੂਹਾ ਵੱਢ ਦਈਏ, ਲਿਆਓ ਬੂਹਾ ਵੱਢ ਦਈਏ, ਆਰੀ ਲੱਭੋ, ਬੂਹਾ ਵੱਢੀਏ। ਉਹ ਕਹਿੰਦੀ ਐ ਬਈ ਇਹ ਤੇ ਮਰ ਗਿਆ ਤੇ ਮੇਰਾ ਬੂਹਾ ਨਾ ਵੱਢਿਓ, ਮੈਨੂੰ ਕਿਹਨੇ ਬਣਾ ਕੇ ਦੇਣਾ ਬੂਹਾ? ਇਹਦੀ ਲੱਤ ਈ ਵੱਢ ਦਿਓ, ਇਹਦੀ ਲੱਤ ਵੱਢ ਦਿਓ, ਮੇਰਾ ਬੂਹਾ ਨਾ ਵੱਢਿਓ। ਉਹ ਜਿਸ ਤਰ੍ਹਾਂ ਨੂੰ ਆਰੀ ਊਰੀ ਲੱਭਣੀ ਸੀ ਨਾ ਉਹਨਾਂ ਨੇ, ਹਥਿਆਰ ਲੱਭਣਾ ਸੀ ਬੂਹਾ ਵੱਢਣ ਵਾਸਤੇ ਜਾਂ ਲੱਤ ਵੱਢਣ ਲਈ, ਤੇ ਉਹਨੇ ਡੋਲ ਈ ਬੰਦੇ ਨੇ ਨਾ ਸਹਿਜੇ ਸਹਿਜੇ ਲੱਤ ਪਰ੍ਹਾਂ ਕਰ ਲਈ ਤੇ ਉਹਨਾਂ ਆਂਹਦੇ ਨੇ, ਨਹੀਂ, ਹੋ ਗਿਆ ਬੂਹਾ, ਲੰਘ ਗਿਆ ਬੂਹਾ, ਹੁਣ ਲੰਘ ਗਈ, ਮੰਜੀ ਲੰਘ ਗਈ ਐ ਬੂਹਾ। ਉਹਨੂੰ ਲੈ ਗਏ ਨਵ੍ਹਾਲ ਨਵ੍ਹੂਲ ਕੇ, ਮੜ੍ਹੀਆਂ 'ਚ ਲੈ ਗਏ। ਉਹਨੇ ਸਾਹ ਘੁੱਟਿਆ ਸੀ, ਉਹ ਜਿਉਂਦਾ ਈ ਸੀ। ਜਾਂ ਤੇ ਪਤਾ ਹੋਣਾ ਰਿਸ਼ਤੇਦਾਰਾਂ ਨੂੰ ਵੀ ਇਹ ਜਿਉਂਦਾ ਈ ਐ। ਉੱਥੇ ਜਾ ਕੇ ਨਾ ਕਈ ਭੈਣਾਂ ਲੱਗੀਆਂ ਆਖਣ ਵੀ ਭੈਣਾ, ਤੇਰਾ ਤੇ ਧੀ ਪੁੱਤ ਈ ਹੈ ਨਹੀਂ, ਤੇ ਤੂੰ ਰੋ ਤੇ ਆਵਾਜ਼ਾਂ ਮਾਰ ਆਪਣੇ ਬੰਦੇ ਨੂੰ, ਆਵਾਜ਼ਾਂ ਤੇ ਮਾਰ ਜ਼ੋਰ ਜ਼ੋਰ ਨਾਲ। ਤੂੰ ਤੇ ਰੋਈ ਨਹੀਂ ਕਿਤੇ, ਰੋ ਲੈ ਹੁਣ ਤੂੰ। ਰੋਣਾ ਵੀ ਚੰਗਾ ਹੁੰਦਾ ਏ, ਜੇ ਨਾ ਰੋਈਏ ਤੇ ਬਿਮਾਰ ਹੋ ਜਾਈਦਾ। ਉਹਨੇ ਕੀਤਾ, ਜ਼ੋਰ ਨਾਲ ਆਵਾਜ਼ ਮਾਰੀ, ਆਂਹਦੀ, "ਸਵਾਮੀ ਜੀ, ਕੁਝ ਦੱਸ ਕੇ ਜਾਇਓ।" ਉਹ ਆਂਹਦਾ, "ਪਹਿਲੋਂ ਖਾਈਂ ਸਾਗ ਢੋਡਾ, ਮਗਰੋਂ ਸੇਵੀਆਂ ਖਾਇਓ। ਆਪਣਾ ਬੂਹਾ ਬਚਾਇਓ, ਮੇਰੀ ਲੱਤ ਵਢਾਇਓ।" ਉਹ ਚੁੱਪ ਕਰ ਗਈ। ਚੁੱਪ ਕਰ ਗਈ ਤੇ ਆਂਹਦੀ ਐ, "ਉਸ ਤਰ੍ਹਾਂ ਈ ਬੋਲਣ ਡਿਆ ਵਾ, ਮੈਨੂੰ ਆਵਾਜ਼ ਆਈ ਐ, ਲਾਓ ਅੱਗ ਇਹਨੂੰ, ਕੋਈ ਗੱਲ ਨਹੀਂ, ਇਹਨੂੰ ਅੱਗ ਲਾਓ ਤੁਸੀਂ।" ਬੁੱਢੀਆਂ ਆਂਹਦੀਆਂ, "ਨਹੀਂ, ਸਾਨੂੰ ਭੁਲੇਖਾ ਪਿਆ ਵਾ, ਸਾਨੂੰ ਨਾ ਭੁਲੇਖਾ ਪਿਆ ਵੀ ਜਦੋਂ ਆਵਾਜ਼ ਆਈ ਐ ਕੂੰਦੇ ਦੀ।" ਉਹ ਬੁੱਢੀ ਮੰਨੇ ਨਾ, ਆਖੇ, "ਨਹੀਂ ਕੂਇਆ, ਨਹੀਂ ਕੂਇਆ, ਇਹ ਮਰਿਆ ਈ ਐ।" ਉਹ ਆਪਣੇ ਆਪ ਨੂੰ ਸ਼ਰਮ ਖਾਵੇ ਵੀ ਮੈਂ ਇੰਨਾ ਕੁਝ ਖਾਧਾ, ਬੰਦਾ ਮਰਿਆ ਤੇ ਹੁਣ ਦੱਸਣ ਡਿਆ ਹੋਵੇ ਤੇ ਇਹ ਜਿਉਂਦਾ ਈ ਐ। ਉਹ ਆਂਹਦੀਆਂ ਨੇ ਬੁੱਢੀਆਂ, "ਫੇਰ ਇੱਕ ਵਾਰੀ ਆਵਾਜ਼ ਮਾਰ।" ਫੇਰ ਆਵਾਜ਼ ਮਾਰੀ ਉਹਨੇ ਜ਼ੋਰ ਨਾਲ, "ਮੇਰੇ ਸਵਾਮੀ ਜੀ, ਕੁਝ ਦੱਸ ਕੇ ਜਾਇਓ।" ਉਹ ਆਂਹਦਾ, "ਪਹਿਲੋਂ ਖਾਈਂ ਸਾਗ ਢੋਡਾ, ਮਗਰੋਂ ਸ਼ੱਕਰ ਸੇਵੀਆਂ ਖਾਇਓ। ਆਪਣਾ ਬੂਹਾ ਬਚਾ ਲਿਓ, ਮੇਰੀ ਲੱਤ ਵਢਾਇਓ।" ਹੈਂ? ਉਹ ਸਾਰੇ ਈ ਹੱਕੇ ਬੱਕੇ ਰਹਿ ਗਏ ਤੇ ਬੰਦਾ ਉੱਠ ਕੇ ਬਹਿ ਗਿਆ। ਆਂਹਦਾ, "ਤੂੰ ਤੇ ਫੇਰ ਮੇਰੇ ਨਾਲ ਮਰੀ ਨਹੀਂ, ਤੂੰ ਤੇ ਫੇਰ ਮੇਰੇ ਨਾਲ ਮਰੀ ਨਹੀਂ, ਤੂੰ ਤਾਂ ਆਂਹਦੀ ਸੀ ਮੈਂ ਮਰ ਜਾਂਗੀ।" ਹੈਂ? ਭਰਾਵੋ, ਝੂਠੀ ਗੱਲ ਜੇ, ਕੋਈ ਨਹੀਂ ਮਰਦਾ ਕਿਸੇ ਦੇ ਨਾਲ। ਸਭ ਦੁਨੀਆ ਝੂਠੀ ਐ, ਮਤਬਲੀ ਦੁਨੀਆ ਵੈ। ਕੋਈ ਮਰਦਾ ਵੇਖਿਆ ਕਿਸੇ ਦੇ ਨਾਲ? ਆਪਣੇ ਆਪਣੇ ਹੱਥੀਂ ਦਵੋ, ਹੱਥੀਂ ਲਵੋ, ਹੱਥੀਂ ਦਾਨ ਕਰੋ, ਹੱਥੀਂ ਪੱਲੇ ਬੰਨ੍ਹੋ। ਮਗਰੋਂ ਕੋਈ ਨਹੀਂ ਕਿਸੇ ਨੂੰ ਦਿੰਦਾ ਤੇ ਝੂਠੇ ਈ ਪਿਆਰ ਨੇ ਧੀਆਂ ਦੇ, ਪੁੱਤਰਾਂ ਦੇ, ਪਤੀ ਦਾ, ਘਰ ਦੀ ਦਾ, ਕਿਸੇ ਦਾ ਕੋਈ ਨਹੀਂ ਨਾਲ ਕਿਸੇ ਨੇ ਜਾਣਾ। ਇੰਨੀ ਮੇਰੀ ਗੱਲ ਐ ਮੇਰੇ ਵੀਰੋ ਤੇ ਭਰਾਵੋ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।